ਆਪਣੇ ਬੰਦ ਹੈ ਕੈਮਰੇ? ਕੈਸ਼ ਹੀ ਲੈ ਗਏ।
ਹਾਂਜੀ ਸਰ, ਕੀ ਨਾਮ ਕੀ ਜੀ ਤੁਹਾਡਾ?
ਵਰੁਣ ਜੀ।
ਕੀ ਸਰ, ਅ, ਕਿਵੇਂ ਤੁਹਾਨੂੰ ਪਤਾ ਲੱਗਾ ਕਿ ਜਿਹੜੀ ਦੁਕਾਨ ਤੇ ਚੋਰੀ?
ਸਾਨੂੰ ਛੇ ਵਜੇ ਫੋਨ ਆਇਆ ਆਂਢੀਆਂ ਗੁਆਂਢੀਆਂ ਦਾ, ਤੁਹਾਡੇ ਇੱਦਾਂ ਚੋਰੀ ਹੋ ਗਈ।
ਜੀ।
ਛੇ ਵਜੇ ਲੋਕਾਂ ਨੂੰ ਪਤਾ ਲੱਗਾ ਮੇਨ, ਜਦੋਂ ਹਨੇਰਾ ਚਾਨਣਾ ਪਿਆ।
ਜੀ।
ਅਸੀਂ ਆਏ ਹਾਂ, ਫਿਰ ਦੇਖਿਆ ਕੈਮਰੇ 'ਚ, ਤਿੰਨ ਵਜੇ ਆਏ ਰਾਤੀ ਚੋਰੀ ਕਰਨ।
ਜੀ, ਕਿੰਨੇ ਲੋਕ ਸੀਗੇ ਜਿਹੜੇ?
ਦੋ ਮੁੰਡੇ ਸੀਗੇ।
ਦੋ ਮੁੰਡੇ ਸੀਗੇ, ਅ, ਪੈਦਲ ਆਏ ਸੀ ਜਾਂ ਬਾਈਕ?
ਨਹੀਂ, ਮੋਟਰਸਾਈਕਲ ਤੇ ਸੀ। ਬਾਈਕ ਦਾ ਨੰਬਰ ਆ ਜਾਏਗਾ, ਪਤਾ ਲੱਗ ਜਾਏਗਾ।
ਬਾਈਕ ਕਿਹੜੀ ਬਾਈਕ ਸੀ, ਕੁਝ ਪਤਾ ਲੱਗਾ?
ਮੈਂ ਹੋਂਡਾ ਦੀ ਬਾਈਕ ਸੀ, ਸਪਲੈਂਡਰ।
ਹੋਂਡਾ ਦੀ ਬਾਈਕ ਸੀ। ਅ, ਜਿਹੜੇ ਯੁਵਕ ਆਏ ਸੀ ਦੋ, ਇਹਨਾਂ ਨੇ ਫੇਸ ਕਵਰ ਸੀਗਾ ਜਾਂ ਫੇਸ?
ਨਹੀਂ, ਉਹ ਰੁਮਾਲ ਬੰਨੇ ਮੂੰਹ 'ਤੇ।
ਮੂੰਹ ਤੇ ਰੁਮਾਲ ਬੰਨੇ ਹੋਏ ਸੀਗੇ। ਕਿੰਨੀ ਕੁ ਜਿਹੜਾ ਅ, ਸਮਾਨ ਚੋਰੀ ਹੋਇਆ?
ਸਮਾਨ ਕੈਸ਼ ਹੀ ਲੈ ਗਏ ਵੀਹ ਕੁ ਹਜ਼ਾਰ ਰੁਪਏ।
ਸਿਰਫ ਕੈਸ਼ ਹੀ ਹੋਇਆ, ਉਸ ਤੋਂ ਇਲਾਵਾ ਕੋਈ ਸਮਾਨ?
ਚਲੋ ਕੈਸ਼ ਨੂੰ ਹੱਥ ਪਾਇਆ ਨਾ, ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ ਉਹਨਾਂ ਨੇ।
ਅ, ਬਾਹਰਲੇ ਸ਼ਟਰ ਵੱਲੋਂ ਹੀ ਆਏ ਸੀਗੇ?
ਦਸ ਮਿੰਟ ਦਾ ਸਿਰਫ ਦਸ ਮਿੰਟ ਦਾ ਉਹਨਾਂ ਨੇ ਕੰਮ ਕੀਤਾ।
ਅੱਛਾ, ਸੀਸੀਟੀਵੀ ਵਿੱਚ ਜਿਹੜਾ ਦਸ ਮਿੰਟ ਦੇ ਟਾਈਮ ਦੇ ਵਿੱਚ ਵਿੱਚ ਸਾਰੀ ਵਾਰਦਾਤ।
ਉਹ ਜਿਹੜਾ ਮੁੰਡਾ ਆਇਆ, ਜਦੋਂ ਦੂਜੀ ਵਾਰੀ ਆਇਆ, ਉਹਨਾਂ ਨੇ ਮੋਟਰਸਾਈਕਲ ਇੱਕ ਨੇ ਸਟਾਰਟ ਰੱਖਿਆ, ਇੱਕ ਬਾਹਰ ਖੜਾ ਰਿਹਾ। ਉਹਨੂੰ ਪੈਸੇ ਪੂਸੇ ਲੱਭੇ ਨਹੀਂ, ਫਿਰ ਦੂਜਾ ਅੰਦਰ ਆਇਆ, ਉਹਨੇ ਆਵਾਜ਼ ਮਾਰੀ ਕਿ ਨਹੀਂ ਲੱਭਦੇ ਪਏ, ਆ ਜਾ। ਉਹ ਦੋਨਾਂ ਨੇ ਆ ਕੇ ਲੱਭੇ ਪੈਸੇ ਫਿਰ। ਦਸ ਮਿੰਟਾਂ 'ਚ ਸਿਰਫ ਉਹਨਾਂ ਨੇ ਕੰਮ ਕਰ ਲਿਆ।
ਅ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਕਾਲ ਕੀਤੀ ਸੀਗੀ?
ਪੁਲਿਸ ਵਾਲੇ ਆਏ ਸੀ, ਕਹਿੰਦੇ ਸੀ ਆਵਾਂਗੇ ਸਾਢੇ ਦਸ, ਚੈੱਕ ਕਰਾਂਗੇ, ਨੰਬਰ ਟਰੈਕ ਕਰਾਂਗੇ ਉਹਨਾਂ ਦਾ।
ਜੀ।
ਬਾਕੀ ਦੇਖੋ।
ਕੈਸ਼ ਜਿਹੜਾ ਇਹ ਗੱਲੇ ਵਿੱਚ ਸੀਗਾ ਜਾਂ?
ਨਹੀਂ, ਗੱਲੇ 'ਚ ਸੀਗਾ।
ਗੱਲੇ ਵਿੱਚ ਸੀਗਾ ਕੈਸ਼।
ਇਹਨਾਂ ਨੇ ਗੱਲੇ ਉਹੀ ਖੋਲ੍ਹੇ ਆ ਗਏ ਜਿਨ੍ਹਾਂ ਦੇ ਅਸੀਂ ਪੈਸੇ ਰੱਖਦੇ ਹਾਂ, ਹੋਰ ਕੋਈ ਗੱਲਾ ਨਹੀਂ ਖੋਲ੍ਹਿਆ ਇਹਨਾਂ ਨੇ, ਕੋਈ ਮਾੜਾ ਮੋਟਾ।
ਇਹ ਭੇਤੀ ਆ ਭਾਜੀ।
ਕੀ ਲੱਗਦਾ ਕੋਈ ਭੇਤੀ ਸੀਗਾ?
ਛੇਤੀ ਪਤਾ ਲੱਗ ਜਾਏਗਾ ਹੁਣ, ਦੇਖੋ ਉਹਨਾਂ ਦਾ।
ਆਸ-ਪਾਸ ਦਾ ਬੰਦਾ ਹੈਗਾ।
ਆਸ ਪਾਸ ਦਾ ਲਾਗੇ ਦਾ ਹੀ ਬੰਦਾ ਕੋਈ।
ਜੀ।